ਉਹ ਜਦੋਂ ਕੁਲਫੀ ਗਰਮਾ ਗਰਮ ਦੀ ਗੱਲ ਕਰਦਾ ਸੀ, ਅਸੀਂ ਬੜੇ ਅਸੀਂ ਆਖਿਆ ਵੀ ਕੁਲਫੀ ਗਰਮਾ ਉਹਨਾਂ ਦੀ ਗੱਲ ਉਦੋਂ ਵੀ ਇਹ ਉਹਨਾਂ ਸਰਕਾਰਾਂ ਦੀ ਕਰਦਾ ਸੀ। ਅੱਜ ਉਹੀ ਗਰਮ ਕੁਲਫੀ, ਉਦੋਂ ਤੇ ਸਿਰਫ ਗਰਮ ਕੁਲਫੀ, ਹੁਣ ਗਰਮ ਡਾਂਗਾਂ ਵੀ ਨਾਲ ਲੈ ਕੇ ਆਉਂਦਾ। ਇਹ ਤੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ, ਇਹਦੀ ਘਰ ਦੀ ਨੂੰ ਸਿਕਿਉਰਿਟੀ, ਇਹਦੀ ਮਾਂ ਕਿਹੜੀ ਇਕੱਤਰ ਵਾਲੀ ਜੰਗ 'ਚ ਲੜੀ ਸੀ, ਉਹਨੂੰ ਸਿਕਿਉਰਿਟੀ, ਇਹਨੂੰ ਸਿਕਿਉਰਿਟੀ। ਮੇਰਾ ਤੇ ਖਿਆਲ ਆ ਇਹਦੀ ਘਰ ਦੀ ਨੂੰ ਸਿਕਿਉਰਿਟੀ ਕੀ ਕਿਹਦੀ ਕਰ ਇਹ ਸਿਕਿਉਰਿਟੀ ਇਹਦੇ ਮਗਰ ਜਾਨੀ ਤੁਰੀ ਜਾਂਦੀ ਆ।
ਦਸਾਂ ਚੋਂ ਨੰਬਰ ਦੇਣੇ ਹੋਣਗੇ ਤਾਂ ਕਿੰਨੇ ਨੰਬਰ ਦਵੋਗੇ ਜੀ ਆਮ ਆਮ ਵਾਲਿਆਂ ਨੂੰ?
ਜ਼ੀਰੋ ਜ਼ੀਰੋ ਜ਼ੀਰੋ, ਸਾਡੇ ਹਿਸਾਬ ਨਾਲ ਤੇ ਜ਼ੀਰੋ ਆ। ਇਹ ਗਲਤੀ ਸਾਡੀ ਹੈ, ਭਗਵੰਤ ਮਾਨ ਦੀ ਕੋਈ ਗਲਤੀ ਨਹੀਂ। ਅਸੀਂ ਸਾਡੇ ਨਾਲ ਬਹਿੰਦਾ ਹੁੰਦਾ ਸੀ ਦਿੱਲੀ, ਉੱਥੇ ਬਹਿ ਕੇ ਇਹਨੇ ਕੇਲੇ ਲਿਆਉਣੇ, ਅਸੀਂ ਖਾਣੇ। ਬਾਪੂ ਜੀ ਮੇਰਾ ਰਾਜ ਲਿਆਓ, ਮੈਂ ਨਾ ਖੁੰਡਾਂ ਤੋਂ ਰਾਜ ਕਰਾਊਂ, ਤੁਹਾਡੀਆਂ ਬੰਬੀਆਂ ਤੋਂ ਰਾਜ ਚਲਾਊਂ, ਮੈਂ ਧਰਨਾ ਨਹੀਂ ਲੱਗਾ। ਅਸੀਂ ਇਹਦੇ ਆ ਗਏ ਪ੍ਰਚਾਰ ਚ ਆ ਗਏ, ਸਾਨੂੰ ਇਹ ਨਹੀਂ ਪਤਾ। ਅਸੀਂ ਆਖਿਆ ਤੇ ਚਲੋ ਇੱਕ ਕਲਾਕਾਰ ਹੈ, ਇਹਦੀ ਹੈ ਚੱਲ ਫਿਲਮੀ ਹੈ। ਇਹ ਜਦੋਂ ਆਂਦਾ ਸੀ ਲੈ ਲਓ ਮਿੱਠੀਆਂ ਮਿਰਚਾਂ, ਸਾਨੂੰ ਨਹੀਂ ਪਤਾ ਕਿਹੜੀਆਂ ਮਿੱਠੀਆਂ ਮਿਰਚਾਂ। ਅੱਜ ਸਾਨੂੰ ਪਤਾ ਲੱਗਦਾ ਵੀ ਇਹ ਮਿੱਠੀਆਂ ਮਿਰਚਾਂ ਸਾਨੂੰ ਦਿੰਦਾ।
ਉਹ ਕਹਿੰਦੇ ਕਹਿੰਦੇ ਲੋਕ ਬੜੇ ਖੁਸ਼ ਆ ਜੀ ਸਾਡੇ ਤੋਂ, ਪੰਜਾਬੀ ਸਾਰੇ ਖੁਸ਼ ਆ ਕਹਿੰਦੇ।
ਗੱਲਾਂ ਨੂੰ ਕੀ ਆ, ਸਾਡੀ ਕੁੜੀ ਕਮਲੀ ਆ, ਲੋਕਾਂ ਦੇ ਭਾਂਡੇ ਚੁੱਕ ਲਿਆਉਂਦੀ ਆ, ਇਹਦੀ ਕਿਹੜੀ ਗੱਲ ਆ ਇਹਦੇ। ਅੱਛਾ ਤੁਸੀਂ ਤੁਸੀਂ ਦੱਸੋ, ਇਹਨੇ ਟਰਾਲੀਆਂ ਚੋਰੀਆਂ ਕੀਤੀਆਂ, ਹੁਣ ਤੀਕੋ ਲੱਭਣ ਡਏ, ਅਸੀਂ ਖੁਸ਼ ਆ। ਜਿਹਦੀ ਟਰਾਲੀ ਚੋਰੀ ਉਹ ਖੁਸ਼ ਹੋਊਗਾ, ਜਿਹਦੇ ਭਾਂਡੇ ਚੁੱਕ ਕੇ ਲੈ ਗਏ ਖੁਸ਼ ਹੋਊਗਾ, ਜਿਹੜੀਆਂ ਜਿਨ੍ਹਾਂ ਦੇ ਸਿਲੰਡਰ ਚੁੱਕ ਕੇ ਲੈ ਗਏ ਉਹ ਖੁਸ਼ ਹੋਊਗਾ। ਇਹ ਤੇ ਇਹਦੀਆਂ ਗੱਲਾਂ ਉਹ ਤੇ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀ, ਇਹ ਤੇ ਆਖੀ ਜਾਂਦਾ ਨਾ ਲੋਕ ਖੁਸ਼। ਤੁਸੀਂ ਵੇਖ ਲਓ ਵੀ ਲੋਕ ਕਿੰਨੇ ਖੁਸ਼ ਹੋਣਗੇ।
ਦੋ ਹਜ਼ਾਰ ਸਤਾਈ ਚ ਲੋਕ ਦੁਬਾਰਾ ਰਿਪੀਟ ਕਰਨਗੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜੀ?
ਮੈਨੂੰ ਇਹ ਤੇ ਨਹੀਂ ਪਤਾ, ਪਰ ਕਿਸਾਨਾਂ ਨੇ ਨਿੱਕੇ ਨਿੱਕੇ ਕੁੱਤੇ ਪਾਲੇ ਆ, ਇਹ ਆ ਉਹਨਾਂ ਮਗਰ ਲਾਵਾਂਗੇ, ਇਹਦੇ ਵਾਹਣਾਂ ਦੇ ਵਿੱਚ ਭੱਜੇ ਜੋ ਤੰਬੀ ਇਹਦੀ ਨਾ ਉਹਦੇ ਨਾਲ ਚਿੱਕੜ ਨਾਲ ਲਿਬੜੀ ਹੋਊ ਤੇ ਭੱਜਾ ਜਾਊਗਾ। ਗਨਮੈਨ ਤਾਂ ਉਦੋਂ ਹਿਸਾਬ ਦੇ ਹੀ ਰਹਿ ਜਾਣੇ ਆ, ਫਿਰ ਆਪੇ ਰੂਹ ਪਛਤਾਊਗਾ, ਆਪਦੇ ਸਮੇਂ ਨੂੰ ਪਛਤਾਊਗਾ। ਤੇ ਮੈਨੂੰ ਇਹ ਪੱਕਾ ਵਿਸ਼ਵਾਸ ਹੈ ਵੀ ਇਹ ਜੇਲ੍ਹ ਵੀ ਕੋਈ ਯਾਤਰਾ ਕਰੂਗਾ, ਪਤਾ ਨਹੀਂ ਕਿੱਥੇ ਕਰੇ, ਕਿਹੜੇ ਜੇ ਕਿੱਥੇ ਜਾਣ।
ਜਦੋਂ ਸਰਕਾਰ ਬਣਾਈ ਸੀਗੀ ਆਮ ਆਦਮੀ ਪਾਰਟੀ ਦੀ, ਸੋਚਦੇ ਕੀ ਸੀਗੇ ਜੀ ਉਦੋਂ?
ਅਸੀਂ ਸੋਚਦੇ ਇਹਦੇ ਪ੍ਰਚਾਰ ਚ ਆ ਗਏ, ਜਦੋਂ ਦਾ ਬਾਪੂ ਜੀ ਤੁਹਾਡੀਆਂ ਖੁੰਡਾਂ ਤੋਂ ਰਾਜ ਚੱਲੂ, ਖੁਸ਼ ਹੋ ਗਏ ਜੱਟ ਸਾਂ। ਫਿਰ ਬਾਪੂ ਜੀ ਤੁਹਾਡੀਆਂ ਬੰਬੀਆਂ ਤੋਂ ਰਾਜ ਚੱਲੂ, ਬੜੇ ਹੀ ਖੁਸ਼ ਹੋਏ। ਫਿਰ ਇਹ ਕਹਿੰਦਾ ਬਾਪੂ ਜੀ ਮੈਨੂੰ ਪਤਾ ਹੈ ਮੈਂ ਬੰਬੀ ਤੇ ਸੌਣਾ ਹੈ, ਪੀਟਰ ਇੰਜਨ ਜੋ ਚੱਲਦਾ ਹੈ ਨਾ ਉਹਦੇ ਧੂਏ ਵੱਲ ਸੌਣਾ ਕਿ ਮੱਛਰ ਘੱਟ ਲੜਦਾ ਹੈ। ਤੇ ਅੱਜ ਉਹ ਏਸੀ ਚ ਉਹਨੂੰ ਮੱਛਰ ਦਾ ਪਤਾ ਨਹੀਂ ਮੱਛਰ ਕੀ ਹੁੰਦਾ। ਅਸੀਂ ਜੋ ਵੀ ਹੋਇਆ ਸਾਡੇ ਕੋਲ ਭੁਲੇਖੇ 'ਚ ਹੋਇਆ, ਗਲਤੀ ਸਾਡੀ ਹੈ। ਕਦੀ ਪੱਤਰਕਾਰਾਂ ਨੂੰ ਡਾਂਗ ਫੇਰੀ ਸੀ, ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਡਾਂਗ ਤੁਹਾਨੂੰ ਫੇਰੀ। ਉਹ ਉੱਥੇ ਜਾ ਕੇ ਉਹਨੇ ਬਾਤ ਦਾ ਪੱਤਰਕਾਰ ਰੋਏ ਪਿੱਟੇ। ਤੇ ਇਹ ਤੇ ਲੋਕਾਂ ਦਾ ਮੂੰਹ ਬੰਦ, ਆਜ਼ਾਦੀ ਬੰਦ ਕਰਨੀ ਚਾਹੁੰਦਾ। ਮੁਲਾਜ਼ਮ ਜਿਹੜੇ ਉਹ ਟਾਵਰਾਂ ਤੇ ਚੜੇ ਫਿਰਦੇ ਆ, ਮੈਡਮਾਂ ਨੂੰ ਇਹ ਜਿਹੜੀਆਂ ਸਾਡੀਆਂ ਕੁੜੀਆਂ ਨੰਨੀ ਸ਼ਾਹ ਆਂਦੇ ਆ, ਉਹਨਾਂ ਨੂੰ ਇਹ ਡਾਂਸ ਕਰਾਉਂਦਾ ਡਾਂਗਾਂ ਦੇ ਨਾਲ, ਪੁਲਿਸ ਵਾਲੇ ਕਰਾਉਂਦੇ ਆ। ਜਦੋਂ ਇਹ ਜੀ ਧਰਨਾ ਦਿੰਦੇ ਆ, ਜਦੋਂ ਜਾਂਦੇ ਉਹ ਕਿੱਧਰ ਨੂੰ ਜਾਣ। ਭਗਵੰਤ ਮਾਨ ਇਹੋ ਹੀ ਚੰਗਾ ਹੈ ਕਿ ਸਾਨੂੰ ਡਾਂਗ ਆਉਣ।
ਅੰਮ੍ਰਿਤਸਰ ਦੇ ਵਿੱਚ ਇੱਕ ਕਾਮਰੇਡ ਸਤਪਾਲ ਡਾਂਗ ਹੁੰਦਾ ਸੀ, ਉਹ ਕਿੰਨੀ ਵਾਰ ਐਮਐਲਏ ਬਣਿਆ, ਉਹ ਪੈਦਲ ਹੀ ਚੱਲਦਾ ਰਿਹਾ, ਕਦੀ ਉਹਦੇ ਨਾਲ ਨਾ ਕੋਈ ਪੁਲਿਸ ਵਾਲਾ, ਨਾ ਕੋਈ ਗਨਮੈਨ, ਨਾ ਕੋਈ ਨਹੀਂ ਹੁੰਦਾ।
ਬਾਨਵੇਂ ਐਮਐਲਏ ਜਦੋਂ ਜਿਤਾਏ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਸ ਤੋਂ ਬਾਅਦ ਬਿਨਾਂ ਸਿਕਿਉਰਿਟੀ ਤੋਂ ਕਿੰਨੇ ਐਮਐਲਏ ਦੇਖੇ ਜੀ ਤੁਸੀਂ?
ਕੋਈ ਨਹੀਂ ਵੇਖਿਆ, ਸਾਰਿਆਂ ਨਾਲ ਜਾਈ ਤੁਰੀ ਜਾਂਦੀ ਆ, ਕੋਈ ਇੱਕ ਵੀ ਇਹੋ ਜਿਹਾ ਨਹੀਂਗਾ।
ਨਾਭੇ ਵਾਲੇ ਜਿਹੜੇ ਸਾਈਕਲ ਤੇ ਜਾਂਦੇ ਸੀਗੇ ਦੇਵਮਾਨ ਸਾਹਿਬ,
ਉਹ ਡਰਾਮਾ ਹੀ, ਸਭ ਡਰਾਮੇ ਹੀ, ਉਹ ਉਹਨਾਂ ਨਾਲ ਵੀ ਆ ਸਭ, ਇਹ ਸਭ ਡਰਾਮੇ ਹੀ ਉਹ ਵਿਖਾਉਣ ਦੇ ਵਿੱਚ। ਹੁਣ ਕੋਈ ਇਹੋ ਜਿਹੀ ਗੱਲ ਨਹੀਂ ਹੈ।
SDTV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇੱਕ ਪਾਸੇ ਬਹੁਤੇ ਲੋਕ ਇਹ ਕਹਿੰਦੇ ਨੇ ਵੀ ਭਾਈ ਅਸੀਂ ਆਮ ਆਦਮੀ ਪਾਰਟੀ ਦੇ ਰਾਜ ਤੋਂ ਖੁਸ਼ ਹਾਂ, ਪਰ ਕਈ ਲੋਕ ਅਜਿਹੇ ਨੇ ਜਿਹੜੇ ਕਹਿੰਦੇ ਭਾਈ ਸਾਡਾ ਤਾਂ ਬੁਰਾ ਹਾਲ ਹੈ ਸਰਕਾਰ ਦੇ ਵਿੱਚ। ਉਹਨਾਂ ਚੋਂ ਇੱਕ ਹੈਗੇ ਨੇ ਆ ਬਜ਼ੁਰਗ ਬਾਪੂ ਜੀ। ਇਹ ਬਾਪੂ ਜੀ, ਤੁਹਾਡਾ ਬੁਰਾ ਹਾਲ ਕਿਉਂ ਹੈ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ?
ਮੇਰਾ ਨਾਮ ਬਲਦੇਵ ਸਿੰਘ ਸੰਧੂ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਵਾਂ, ਜ਼ਿਲ੍ਹਾ ਕਮੇਟੀ ਦਾ ਮੈਂਬਰ ਹਾਂ। ਅਸੀਂ ਹੁਣ ਭਗਵੰਤ ਮਾਨ ਦੀ ਕਰੀਏ ਵੀ ਬੁਰਾ ਹਾਲ ਕਿਉਂ ਹੈ, ਉਦੋਂ ਤੇ ਅੱਜ 'ਚ ਬੜਾ ਫਰਕ ਹੈ। ਇਹ ਗਲਤੀ ਸਾਡੀ ਹੈ, ਭਗਵੰਤ ਮਾਨ ਦੀ ਕੋਈ ਗਲਤੀ ਨਹੀਂ। ਅਸੀਂ ਸਾਡੇ ਨਾਲ ਬਹਿੰਦਾ ਹੁੰਦਾ ਸੀ ਦਿੱਲੀ, ਉੱਥੇ ਬਹਿ ਕੇ ਇਹਨੇ ਕੇਲੇ ਲਿਆਉਣੇ, ਅਸੀਂ ਖਾਣੇ, ਬਾਪੂ ਜੀ ਮੇਰਾ ਰਾਜ ਲਿਆਓ, ਮੈਂ ਨਾ ਖੁੰਡਾਂ ਤੋਂ ਰਾਜ ਕਰਾਊਂ, ਤੁਹਾਡੀਆਂ ਬੰਬੀਆਂ ਤੋਂ ਰਾਜ ਚਲਾਊਂ, ਮੈਂ ਧਰਨਾ ਨਹੀਂ ਲੱਗਾ। ਅਸੀਂ ਇਹਦੇ ਆ ਗਏ, ਪ੍ਰਚਾਰ 'ਚ ਆ ਗਏ, ਸਾਨੂੰ ਇਹ ਨਹੀਂ ਪਤਾ। ਅਸੀਂ ਆਖਿਆ ਤੇ ਚਲੋ ਇੱਕ ਕਲਾਕਾਰ ਹੈ, ਇਹਦੀ ਹੈ, ਚੱਲ ਫਿਲਮੀ ਹੈ। ਇਹ ਜਦੋਂ ਆਂਦਾ ਸੀ ਲੈ ਲਓ ਮਿੱਠੀਆਂ ਮਿਰਚਾਂ, ਸਾਨੂੰ ਨਹੀਂ ਪਤਾ ਕਿਹੜੀਆਂ ਮਿੱਠੀਆਂ ਮਿਰਚਾਂ। ਅੱਜ ਸਾਨੂੰ ਪਤਾ ਲੱਗਦਾ ਵੀ ਇਹ ਮਿੱਠੀਆਂ ਮਿਰਚਾਂ ਸਾਨੂੰ ਦਿੰਦਾ।
ਉਹ ਦਿੰਦੇ ਤਾਂ ਜੀ ਕੁਲਫੀ ਵੀ ਗਰਮਾ ਗਰਮ ਖਿਲਾਉਂਦੇ ਸੀਗੇ ਉਦੋਂ।
ਹਾਂ, ਉਹ ਜਦੋਂ ਕੁਲਫੀ ਗਰਮਾ ਗਰਮ ਦੀ ਗੱਲ ਕਰਦਾ ਸੀ, ਅਸੀਂ ਬੜੇ ਅਸੀਂ ਆਖਿਆ ਵੀ ਕੁਲਫੀ ਗਰਮਾ ਉਹਨਾਂ ਦੀ ਗੱਲ ਉਦੋਂ ਵੀ ਇਹ ਉਹਨਾਂ ਸਰਕਾਰਾਂ ਦੀ ਕਰਦਾ ਸੀ, ਅੱਜ ਉਹੀ ਗਰਮ ਕੁਲਫੀ, ਉਦੋਂ ਤੇ ਸਿਰਫ ਗਰਮ ਕੁਲਫੀ, ਹੁਣ ਗਰਮ ਡਾਂਗਾਂ ਵੀ ਨਾਲ ਲੈ ਕੇ ਆਉਂਦਾ। ਵੇਖੋ ਜੇ ਸਰਕਾਰ ਕਿੱਡੀ ਕੁ, ਤੁਸੀਂ ਕਹਿੰਦੇ ਮਜ਼ਦੂਰ ਮਾਰੂ, ਕਿਸਾਨ ਮਾਰੂ, ਮੁਲਾਜ਼ਮ ਮਾਰੂ। ਹੁਣ ਤੁਸੀਂ ਵੇਖੋ ਮੁਲਾਜ਼ਮ ਜਿਹੜੇ ਉਹ ਟਾਵਰਾਂ ਤੇ ਚੜੇ ਫਿਰਦੇ ਆ, ਮੈਡਮਾਂ ਨੂੰ ਇਹ ਜਿਹੜੀਆਂ ਸਾਡੀਆਂ ਕੁੜੀਆਂ ਨੰਨੀ ਸ਼ਾਹ ਆਂਦੇ ਆ, ਉਹਨਾਂ ਨੂੰ ਇਹ ਡਾਂਸ ਕਰਾਉਂਦਾ ਡਾਂਗਾਂ ਦੇ ਨਾਲ, ਪੁਲਿਸ ਵਾਲੇ ਕਰਾਉਂਦੇ ਆ। ਜਦੋਂ ਇਹ ਜੀ ਧਰਨਾ ਦਿੰਦੇ ਆ, ਜਦੋਂ ਜਾਂਦੇ ਉਹ ਕਿੱਧਰ ਨੂੰ ਜਾਣ। ਭਗਵੰਤ ਮਾਨ ਇਹੋ ਹੀ ਚੰਗਾ ਹੈ ਕਿ ਸਾਨੂੰ ਡਾਂਗ ਆਉਂਦਾ, ਹੋਰ ਇਹਦਾ ਆਪਾਂ ਕੋਈ ਇਹਦਾ ਹੱਲ ਨਹੀਂ। ਇੱਕ ਹੈ ਇਹਦਾ ਕੋਈ ਦੀਨ ਮਜ਼ਹਬ ਨਹੀਂ। ਪਿੱਛੇ ਜੇ ਸਾਡੇ ਜੰਡਿਆਲਾ ਹਲਕੇ ਦੇ ਵਿੱਚ ਇਹ ਲੋਕ ਸ਼ਰਾਬ ਪੀ ਕੇ ਮਰ ਗਏ, ਉਹਨਾਂ ਨੂੰ ਇਹਨੇ ਕਹਿੰਦਾ ਜੀ ਦਸ ਦਸ ਲੱਖ ਰੁਪਈਆ ਮੁਆਵਜ਼ਾ ਦਊਂਗਾ। ਅੱਛਾ, ਫੇਰ ਸਾਡੇ ਹੜ੍ਹ ਆ ਗਏ, ਅਸੀਂ ਉੱਥੇ ਗੱਗੋਮਾਲ ਕੈਂਪ ਲਾਇਆ ਉੱਥੇ, ਤੇ ਅਸੀਂ ਇਹਦੇ ਕੋਲ ਜਦੋਂ ਪਹੁੰਚ ਕੀਤੀ, ਕਹਿੰਦਾ ਜੀ ਮੈਂ ਜਿਹੜੇ ਹੜ੍ਹਾਂ ਦੇ ਵਿੱਚ ਮਰ ਗਏ ਆ ਮਜ਼ਦੂਰ ਕਿਸਾਨ, ਉਹਨਾਂ ਨੂੰ ਚਾਰ ਚਾਰ ਲੱਖ ਦਊਂਗਾ। ਵੇਖੋ ਤੁਸੀਂ ਦੱਸੋ ਕਿ ਜਾਂ ਸ਼ਰਾਬ ਪੀ ਕੇ ਮਰ ਗਏ ਆ, ਉਹਨੂੰ ਦਸ ਲੱਖ, ਜਿਹੜਾ ਕਿਸਾਨ ਮਜ਼ਦੂਰ ਮਰ ਗਿਆ ਹੈ, ਉਹਨੂੰ ਚਾਰ ਲੱਖ। ਦੱਸੋ ਕੀ ਇਹ ਤੋਂ ਉਮੀਦ ਕਰ ਸਕਦੇ ਆ? ਇਹ ਤਾਂ ਦਾ ਪ੍ਰਧਾਨ ਹੈ।
ਉਹ ਕਹਿੰਦੇ ਲੋਕ ਬੜੇ ਖੁਸ਼ ਆ ਜੀ ਸਾਡੇ ਤੋਂ, ਪੰਜਾਬੀ ਸਾਰੇ ਖੁਸ਼ ਆ ਕਹਿੰਦੇ।
ਗੱਲਾਂ ਨੂੰ ਕੀ ਹੈ? ਸਾਡੀ ਕੁੜੀ ਕਮਲੀ ਆ, ਲੋਕਾਂ ਦੇ ਭਾਂਡੇ ਚੁੱਕ ਲਿਆਉਂਦੀ ਆ, ਇਹਦੀ ਕਿਹੜੀ ਗੱਲ ਆ ਇਹਦੇ? ਅੱਛਾ, ਤੁਸੀਂ ਤੁਸੀਂ ਦੱਸੋ, ਇਹਨੇ ਟਰਾਲੀਆਂ ਚੋਰੀਆਂ ਕੀਤੀਆਂ, ਹੁਣ ਤੀਕ ਉਹ ਲੱਭਣ ਡਿਆ, ਅਸੀਂ ਖੁਸ਼ ਆ। ਜਿਹਦੀ ਟਰਾਲੀ ਚੋਰੀ ਉਹ ਖੁਸ਼ ਹੋਊਗਾ, ਜਿਹਦੇ ਭਾਂਡੇ ਚੁੱਕ ਕੇ ਲੈ ਗਏ ਖੁਸ਼ ਹੋਊਗਾ, ਜਿਹੜੀਆਂ ਜਿਨ੍ਹਾਂ ਦੇ ਸਿਲੰਡਰ ਚੁੱਕ ਕੇ ਲੈ ਗਏ ਉਹ ਖੁਸ਼ ਹੋਊਗਾ। ਇਹ ਤੇ ਇਹਦੀਆਂ ਗੱਲਾਂ ਉਹ ਤੇ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀ। ਇਹ ਤੇ ਆਖੀ ਜਾਂਦਾ ਨਾ ਲੋਕ ਖੁਸ਼। ਤੁਸੀਂ ਵੇਖ ਲਓ ਵੀ ਲੋਕ ਕਿੰਨੇ ਖੁਸ਼ ਹੋਣਗੇ। ਕਦੀ ਪੱਤਰਕਾਰਾਂ ਨੂੰ ਡਾਂਗ ਫਿਰੀ ਸੀ, ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਡਾਂਗ ਤੁਹਾਨੂੰ ਫੇਰੀ। ਉਹ ਉੱਥੇ ਜਾ ਕੇ ਉਹਨੇ ਬਾਤ ਦਾ ਪੱਤਰਕਾਰ ਰੋਏ ਪਿੱਟੇ। ਤੇ ਇਹ ਤੇ ਲੋਕਾਂ ਦਾ ਮੂੰਹ ਬੰਦ, ਆਜ਼ਾਦੀ ਬੰਦ ਕਰਨੀ ਚਾਹੁੰਦਾ। ਇਹੋ ਜਿਹੇ ਕਦੀ ਰਾਜ ਵੇਖਿਆ?
ਅੱਛਾ, ਜਦੋਂ ਸਰਕਾਰ ਬਣਾਈ ਸੀਗੀ ਆਮ ਆਦਮੀ ਪਾਰਟੀ ਦੀ, ਸੋਚਦੇ ਕੀ ਸੀਗੇ ਜੀ ਉਦੋਂ?
ਅਸੀਂ ਸੋਚਦੇ ਇਹਦੇ ਪ੍ਰਚਾਰ ਚ ਆ ਗਏ, ਜਦੋਂ ਦਾ ਬਾਪੂ ਜੀ ਤੁਹਾਡੀਆਂ ਖੁੰਡਾਂ ਤੋਂ ਰਾਜ ਚੱਲੂ, ਖੁਸ਼ ਹੋ ਗਏ ਜੱਟ ਸਾਂ। ਫੇਰ ਬਾਪੂ ਜੀ ਤੁਹਾਡੀਆਂ ਬੰਬੀਆਂ ਤੋਂ ਰਾਜ ਚੱਲੂ, ਬੜੇ ਹੀ ਖੁਸ਼ ਹੋਏ। ਫੇਰ ਇਹ ਕਹਿੰਦਾ ਬਾਪੂ ਜੀ ਮੈਨੂੰ ਪਤਾ ਏ ਮੈਂ ਬੰਬੀ ਤੇ ਸੌਣਾ ਏ, ਪੀਟਰ ਇੰਜਨ ਜੋ ਚੱਲਦਾ ਹੈ ਨਾ ਉਹਦੇ ਧੂਏ ਵੱਲ ਸੌਣਾ ਕਿ ਮੱਛਰ ਘੱਟ ਲੜਦਾ ਹੈ। ਤੇ ਅੱਜ ਉਹ ਏਸੀ ਚ ਉਹਨੂੰ ਮੱਛਰ ਦਾ ਪਤਾ ਨਹੀਂ ਮੱਛਰ ਕੀ ਹੁੰਦਾ। ਅਸੀਂ ਜੋ ਵੀ ਹੋਇਆ ਸਾਡੇ ਕੋਲ ਭੁਲੇਖੇ 'ਚ ਹੋਇਆ, ਗਲਤੀ ਸਾਡੀ ਹੈ।
ਕਹਿੰਦੇ ਸੀ ਅਸੀਂ ਤਾਂ ਸਿਕਿਉਰਿਟੀਆਂ ਵੀ ਨਹੀਂ ਲਵਾਂਗੇ ਜੀ, ਸੱਥਾਂ ਚੋਂ ਸਰਕਾਰ ਚੱਲੂਗੀ, ਇਹ ਕਹਿੰਦੇ ਸੀਗੇ।
ਵੇਖੋ ਜੀ, ਇਹ ਤੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ। ਇਹਦੀ ਘਰ ਦੀ ਨੂੰ ਸਿਕਿਉਰਿਟੀ, ਇਹਦੀ ਮਾਂ ਕਿਹੜੀ ਇਕੱਤਰ ਵਾਲੀ ਜੰਗ 'ਚ ਲੜੀ ਸੀ, ਉਹਨੂੰ ਸਿਕਿਉਰਿਟੀ, ਇਹਨੂੰ ਸਿਕਿਉਰਿਟੀ। ਮੇਰਾ ਤੇ ਖਿਆਲ ਆ ਇਹਦੀ ਘਰ ਦੀ ਨੂੰ ਸਿਕਿਉਰਿਟੀ ਕੀ ਕਿਹਦੀ ਕਰੇ ਇਹ ਸਿਕਿਉਰਿਟੀ? ਇਹਦੇ ਮਗਰ ਜਾਨੀ ਤੁਰੀ ਜਾਂਦੀ ਆ। ਇਹ ਚੀਜ਼ ਇਹਦਾ ਕੋਈ ਇੰਨੇ ਹੀ ਇਹ ਸਭ ਤੋਂ ਨੰਬਰ ਇੱਕ ਝੂਠਾ ਹੈ, ਸ਼ਰੇਆਮ ਝੂਠ ਮਾਰੀ ਜਾਂਦਾ।
ਤੇ ਜੇ ਦਸਾਂ ਚੋਂ ਨੰਬਰ ਦੇਣੇ ਹੋਣਗੇ ਤਾਂ ਕਿੰਨੇ ਨੰਬਰ ਦਵੋਗੇ ਜੀ ਆਮ ਆਮ ਵਾਲਿਆਂ ਨੂੰ?
ਜ਼ੀਰੋ ਜ਼ੀਰੋ ਜ਼ੀਰੋ, ਸਾਡੇ ਹਿਸਾਬ ਨਾਲ ਤੇ ਜ਼ੀਰੋ ਆ। ਹਾਂ, ਉਹ ਭਾਵੇਂ ਸੌ ਬਟਾ ਸੌ ਦੇ ਨੇ ਜਿਨ੍ਹਾਂ ਨੂੰ ਇਹ ਨੋਟ ਵਰਗਾਉਂਦਾ, ਜਿਨ੍ਹਾਂ ਦੀ ਆਉਂਦਾ ਉਹ ਦੇਣਗੇ ਸੌ ਬਟਾ ਸੌ, ਜਿੰਨੀਆਂ ਦੀਆਂ ਜਿਨ੍ਹਾਂ ਦੇ ਬੱਚੇ ਮਰ ਗਏ ਉਹ ਤੇ ਆਖਣਗੇ ਤੇਰਾ ਬੇੜਾ ਹੀ ਗਰਕ ਹੋ ਜੇ, ਉਹ ਤੇ ਇਹ ਕਹਿਣਗੇ।
ਹਾਂ, ਮਤਲਬ ਚਾਰ ਸਾਲਾਂ ਦੇ ਕੰਮ ਨੂੰ ਦੇਖਦਿਆਂ ਹੋਇਆ ਦਸਾਂ ਚੋਂ ਕਿੰਨੇ ਨੰਬਰ ਇਹਨਾਂ ਨੂੰ ਮਿਲਣਗੇ ਜੀ?
ਕੰਮ ਕੀਤਾ ਹੀ ਕੋਈ ਨਹੀਂ ਤੇ ਕੰਮ ਕੀਤਾ ਗੱਲਾਂ ਬਾਤਾਂ 'ਚ ਬਹੁਤ ਕੀਤਾ, ਪੈਸਾ ਜਾੜਿਆ ਹੈ।
ਉਹ ਬੋਰਡ ਬੜੇ ਲੱਗੇ ਜੀ ਸੜਕਾਂ ਤੇ, ਕਹਿੰਦੇ ਅਸੀਂ ਤਰੱਕੀ ਕਰਤੀ ਪੰਜਾਬ ਦੀ।
ਦੇ ਬੋਰਡਾਂ ਦੇ ਨਾਲ ਥੋੜੀ ਤਰੱਕੀ ਹੁੰਦੀ ਹੈ, ਤਰੱਕੀ ਤੇ ਕੰਮ ਕੀਤੇ ਹੁੰਦੀ ਆ। ਬੋਰਡ ਥੋੜਾ ਸੜਕ ਬਣਾਉਂਦੇ ਆ, ਬੋਰਡ ਥੋੜਾ ਕੋਈ ਕਰਦੇ ਆ, ਕੁਛ ਨਹੀਂ। ਬੋਰਡ ਬੂਡ ਨਹੀਂ ਹੈ, ਬੋਰਡ ਤੇ ਨਾ ਆਪਦੀ ਮਸ਼ਹੂਰੀ ਵਾਸਤੇ ਲਾਇਆ, ਉਹ ਵੀ ਸਾਡਾ ਪੈਸਾ ਖਰਚਿਆ।
ਕਹਿੰਦੇ ਹਜ਼ਾਰਾਂ ਨੌਜਵਾਨਾਂ ਨੂੰ ਅਸੀਂ ਨੌਕਰੀਆਂ ਦਿੱਤੀਆਂ ਜੀ।
ਪਤਾ ਨਹੀਂ ਕਿੱਥੇ ਦਿੱਤੀਆਂ। ਇਹ ਕੁਝ ਟੀਚਰਾਂ ਨੂੰ ਇਹਨਾਂ ਦਿੱਤੀਆਂ, ਪਰ ਉਹ ਸਿਰਫ ਉਹਨਾਂ ਦੀ ਦਿਹਾੜੀ ਵਧਾਈ ਆ, ਕੋਈ ਡੀਏ ਨਹੀਂ, ਕੋਈ ਟੀਏ ਨਹੀਂ, ਕੋਈ ਮਤਲਬ ਨਹੀਂ ਕੋਈ।
ਉਹ ਉਹ ਕਾਹਦੀ ਨੌਕਰੀ? ਨੌਕਰੀ ਤੇ ਆ ਨਾ, ਅਸੀਂ ਵੀ ਨੌਕਰੀਆਂ ਕਰਕੇ ਆਏ ਆ। ਸਾਨੂੰ ਪਤਾ ਹੈ ਵੀ ਹਰ ਸਾਲ ਹਰ ਛੇ ਮਹੀਨੇ ਬਾਅਦ ਮਹਿੰਗਾਈ ਭੱਤਾ ਲੱਗਦਾ, ਕੋਈ ਮਹਿੰਗਾਈ ਭੱਤਾ ਨਹੀਂ।
ਤੁਹਾਡੀ ਉਮਰ ਕਿੰਨੀ ਬਾਪੂ ਜੀ?
ਮੇਰੀ ਉਮਰ ਅਠਾਹਠ ਸਾਲ ਹੈ।
ਅਠਾਹਠ ਸਾਲ।
ਹਾਂਜੀ।
ਤੇ ਅਠਾਹਠ ਸਾਲ ਦਾ ਤਜਰਬਾ ਕੀ ਕਹਿੰਦਾ? ਇੱਕ ਪਾਸੇ ਉਹ ਕਹਿੰਦੇ ਭਾਈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ ਆ ਪੰਜਾਬ 'ਚ, ਤੁਹਾਡਾ ਅਠਾਹਠ ਸਾਲ ਦੀ ਉਮਰ ਦਾ ਤਜਰਬਾ ਕੀ ਕਹਿੰਦਾ ਜੀ?
ਇਹ ਤੇ ਮਹਾਰਾਜ ਦੇ ਰਣਜੀਤ ਸਿੰਘ ਦੀ ਤੇ ਨਾ ਕੀ ਰੀਸ ਕਰਨੀ ਹੈ, ਜਿਹੜੇ ਉਹਦੇ ਗਦਾਰ ਸੀ ਨਾ ਉਹਨਾਂ ਦੀ ਰੀਸ ਜ਼ਰੂਰ ਕਰਦੇ ਆਏ। ਇਹ ਜਿਹੜੇ ਗਦਾਰ ਹੁੰਦੇ ਸੀ ਗਦਰੀ ਬਾਬਿਆਂ ਨੂੰ ਫੜਾਉਂਦੇ ਸੀ। ਹਾਂਜੀ, ਇਹ ਸਾਡੇ ਦੇਸ਼ ਦੇ ਥੋੜ੍ਹੇ ਥੋੜ੍ਹੇ ਪੈਸਿਆਂ ਬਦਲੇ ਇਹ ਸਾਨੂੰ ਆਪਣੇ ਸਾਡੇ ਤੇ ਹਮਲੇ ਕਰਾਉਂਦੇ ਸੀ। ਮੇਰਾ ਪਿੰਡ ਪਿੱਛੇ ਪਿਛੋਕੜ ਮੇਰਾ ਦਦੇਹਰ ਸਾਹਿਬ ਪਿੰਡ ਹੈ। ਸਾਡਾ ਚੌਦਾਂ ਪੰਦਰਾਂ ਵਾਲੇ ਗਦਰੀ ਬਾਬੇ ਜਿਹੜੇ ਸੀ ਉਹ ਪੰਜ ਹੋਏ ਆ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦ ਅੱਜ ਜ਼ਬਤ ਹੈ, ਜਾਇਦਾਦ ਅੱਜ ਤੱਕ ਮਿਲੀਆਂ ਨਹੀਂ। ਕਿੰਨਾ ਚਿਰ ਹੋਇਆ ਹਿੰਦੁਸਤਾਨ ਆਜ਼ਾਦ ਹੋਏ ਨੂੰ। ਫੇਰ ਇਹਨੂੰ ਕਹਿਣ ਲੱਗੇ ਬਾਬਾ ਜੀ ਤੁਸੀਂ ਦੱਸੋ ਕਿ ਤੁਹਾਨੂੰ ਮੈਂ ਕਿੰਨੀ ਪੈਲੀ ਦੇਵਾਂ, ਤੁਸੀਂ ਸੰਘਰਸ਼ ਛੱਡ ਦਿਓ। ਕਹਿੰਦਾ ਕਿੱਥੇ ਪੈਲੀ? ਆਂਦਾ ਹਿੰਦੁਸਤਾਨ 'ਚ। ਆਂਦਾ ਅਮਰੀਕਾ 'ਚ ਕੀ ਦਿੰਨਾ? ਹਿੰਦੁਸਤਾਨ ਤੇ ਹੈ ਹੀ ਮੇਰਾ। ਇਹ ਉਹ ਲੋਕ ਸੀ ਤੇ ਅੱਜ ਲੀਡਰ ਦੇ ਮਗਰ ਮਗਰ ਤੁਰੇ ਫਿਰਦੇ ਜਿਹੜੇ ਉਹਦੇ।
ਇਹ ਵੀਆਈਪੀ ਕਲਚਰ ਇਹਨਾਂ ਨੇ ਖਤਮ ਨਹੀਂ ਕੀਤਾ ਜੀ?
ਨਾ ਜੀ, ਵੀਆਈਪੀ ਕਿੱਥੇ, ਵੀਆਈਪੀ ਵਧਾ ਦਿੱਤਾ, ਵੀਆਈਪੀ ਤੇ ਨਾ ਵਧਾਇਆ, ਖਤਮ ਥੋੜਾ ਕੀਤਾ।
ਉਹ ਕਬੱਡੀ ਦਾ ਮੈਚ ਦੇਖਿਆ ਥੋੜੇ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਆਮ ਲੋਕਾਂ 'ਚ ਬਹਿ ਕੇ ਦੇਖਿਆ ਜੀ ਮੈਚ, ਉਹ ਤੁਸੀਂ ਦੇਖੀ ਹੋਣੀ ਉਹ ਵੀਡੀਓ।
ਵੇਖੋ ਜੀ ਡਰਾਮੇਬਾਜ਼, ਮੈਂ ਤੁਹਾਨੂੰ ਇਹ ਡਰਾਮੇਬਾਜ਼ ਹੈ, ਮੋੜ ਬਣ ਗਿਆ ਬਹਿ ਗਿਆ ਉਹਦੇ ਨਾਲ। ਵੇਖੀ ਆ ਤੁਹਾਂ?
ਉਹ ਕਹਿੰਦੇ ਪੁਲਿਸ ਵਾਲੇ ਨਹੀਂ ਮੈਨੂੰ ਜਾਣ ਦਿੰਦੇ, ਮੇਰਾ ਦਿਲ ਕਰਦਾ ਉੱਥੇ ਬਹਿ ਕੇ ਮੈਚ ਦੇਖਾਂ ਜੀ।
ਨਹੀਂ, ਪੁਲਿਸ ਵਾਲੇ ਜੇ ਮੁੱਖ ਮੰਤਰੀ ਦਾ ਆਰਡਰ ਹੋਵੇ ਵੀ ਆਹ ਡਾਂਗ ਫੇਰ ਦਿਓ, ਪੁਲਿਸ ਵਾਲੇ ਆਰਡਰ ਕਰੇ ਵੀ ਨਹੀਂ ਵੀ ਮੈਂ ਚੱਲਿਆ, ਕੋਈ ਰੋਕ ਲੂਗਾ? ਕੋਈ ਨਹੀਂ ਰੋਕ ਲੂਗਾ। ਅਸੀਂ ਵੇਖਿਆ ਅੰਮ੍ਰਿਤਸਰ ਦੇ ਵਿੱਚ ਇੱਕ ਕਾਮਰੇਡ ਸਤਪਾਲ ਡਾਂਗ ਹੁੰਦਾ ਸੀ, ਉਹ ਕਿੰਨੀ ਵਾਰ ਐਮਐਲਏ ਬਣਿਆ, ਉਹ ਪੈਦਲ ਹੀ ਚੱਲਦਾ ਰਿਹਾ, ਕਦੀ ਉਹਦੇ ਨਾਲ ਨਾ ਕੋਈ ਪੁਲਿਸ ਵਾਲਾ, ਨਾ ਕੋਈ ਗਨਮੈਨ, ਨਾ ਕੋਈ ਨਹੀਂ ਹੁੰਦਾ।
ਬਾਨਵੇਂ ਐਮਐਲਏ ਜਦੋਂ ਜਿਤਾਏ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਸ ਤੋਂ ਬਾਅਦ ਬਿਨਾਂ ਸਿਕਿਉਰਿਟੀ ਤੋਂ ਕਿੰਨੇ ਐਮਐਲਏ ਦੇਖੇ ਜੀ ਤੁਸੀਂ?
ਕੋਈ ਨਹੀਂ ਵੇਖਿਆ, ਸਾਰਿਆਂ ਨਾਲ ਜਾਈ ਤੁਰੀ ਜਾਂਦੀ ਆ, ਕੋਈ ਇੱਕ ਵੀ ਇਹੋ ਜਿਹਾ ਨਹੀਂਗਾ।
ਉਹ ਨਾਭੇ ਵਾਲੇ ਜਿਹੜੇ ਸਾਈਕਲ ਤੇ ਜਾਂਦੇ ਸੀਗੇ ਦੇਵਮਾਨ ਸਾਹਿਬ।
ਉਹ ਡਰਾਮਾ ਹੀ, ਸਭ ਡਰਾਮੇ ਹੀ, ਉਹ ਉਹਨਾਂ ਨਾਲ ਵੀ ਆ ਸਭ, ਇਹ ਸਭ ਡਰਾਮੇ ਹੀ ਉਹ ਵਿਖਾਉਣ ਦੇ। ਹੁਣ ਕੋਈ ਇਹੋ ਜਿਹੀ ਗੱਲ ਨਹੀਂ ਹੈ। ਇਹਨਾਂ ਸਾਰਿਆਂ ਦੇ ਨਾਲ ਸਿਕਿਉਰਟੀਆਂ ਸਾਰੀਆਂ ਇਹਨਾਂ ਦੇ ਨਾਲ। ਅੱਛਾ ਤੁਸੀਂ ਇਹ ਗੱਲ ਦੱਸੋ, ਸਿਕਿਉਰਟੀ ਇਹ ਆਂਦੇ ਵੀ ਫਲਾਣੇ ਨਾਲ ਐਮਐਲਏ ਨਾਲ ਸਿਕਿਉਰਟੀ ਹੈ ਨਹੀਂ, ਫਲਾਣੇ ਦੇ ਨਾਲ ਇਹ ਨਹੀਂ, ਤਾਂ ਗੈਂਗਸਟਰ ਕੇ ਦੀ ਲੰਘ ਜਾਂਦੇ ਆ, ਬੰਦਾ ਮਾਰ ਕੇ ਮਿੰਟ ਨਹੀਂ ਲਾਉਂਦੇ ਐਂ ਦੀ। ਜੇ ਪੁਲਿਸ ਹੋਵੇ ਲੱਗੀ ਹੋਵੇ ਚੌਂਕਾਂ ਦੇ ਵਿੱਚ ਤੇ ਫੇਰ ਪੁਲਿਸ ਤੇ ਹਰੀ ਇਹਨਾਂ ਨਾਲ ਲਈ ਆ।
ਹਾਂ ਹਾਂ
ਅੱਛਾ,
ਇਹ ਦੋ ਹਜ਼ਾਰ ਸਤਾਈ ਚ ਲੋਕ ਦੁਬਾਰਾ ਰਿਪੀਟ ਕਰਨਗੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜੀ?
ਮੈਨੂੰ ਇਹ ਤੇ ਨਹੀਂ ਪਤਾ, ਪਰ ਕਿਸਾਨਾਂ ਨੇ ਨਿੱਕੇ ਨਿੱਕੇ ਕੁੱਤੇ ਪਾਲੇ ਆ, ਇਹ ਆ ਉਹਨਾਂ ਮਗਰ ਲਾਵਾਂਗੇ, ਇਹਦੇ ਵਾਹਣਾਂ ਦੇ ਵਿੱਚ ਭੱਜੇ ਜੋ ਤੰਬੀ ਇਹਦੀ ਨਾ ਉਹਦੇ ਨਾਲ ਚਿੱਕੜ ਨਾਲ ਲਿਬੜੀ ਹੋਊ ਤੇ ਭੱਜਾ ਜਾਊਗਾ। ਗਨਮੈਨ ਤਾਂ ਉਦੋਂ ਹਿਸਾਬ ਦੇ ਹੀ ਰਹਿ ਜਾਣੇ ਆ, ਫਿਰ ਆਪੇ ਰੂਹ ਪਛਤਾਊਗਾ, ਆਪਦੇ ਸਮੇਂ ਨੂੰ ਪਛਤਾਊਗਾ। ਤੇ ਮੈਨੂੰ ਇਹ ਪੱਕਾ ਵਿਸ਼ਵਾਸ ਹੈ ਵੀ ਇਹ ਜੇਲ੍ਹ ਵੀ ਕੋਈ ਯਾਤਰਾ ਕਰੂਗਾ, ਪਤਾ ਨਹੀਂ ਕਿੱਥੇ ਕਰੇ, ਕਿਹੜੇ ਜੇ ਕਿੱਥੇ ਜਾਣ।
ਸੁਪਨਾ ਆਇਆ ਤੁਹਾਨੂੰ?
ਹਾਂਜੀ, ਕੰਮ ਤੋਂ ਕੰਮਾਂ ਤੋਂ ਪਤਾ ਵਾਸ਼ਨਾ ਆਉਂਦੀ, ਕੰਮਾਂ ਤੋਂ ਵਾਸ਼ਨਾ ਆਉਂਦੀ ਆ।
ਸੁਪਨਾ ਆਇਆ ਤੁਹਾਨੂੰ? ਹਾਂ,
ਜਿਹੜੇ ਇਹਨਾਂ ਨੇ ਜਿਹੜੇ ਨੇ ਸਮੈਕ ਵੇਚਣ ਡਏ ਆ, ਜਿਹੜੇ ਕਰਨ ਡਏ, ਉਹਨਾਂ ਬਿਠਾਉਣਾ। ਮਜੀਠੀਆ ਸੀ, ਮਜੀਠੀਆ ਆਫਸ ਹੈ ਉਹ ਜਿਹੜਾ ਭੋਲਾ
ਉਹ ਮਜੀਠੀਆ ਮਗਰ ਤਾਂ ਕਹਿੰਦੇ ਬੰਦੇ ਬੜੇ ਚੱਲ ਗਏ ਸੀਗੇ ਜੀ ਜਦੋਂ ਵਿਰੋਧ ਕੀਤਾ ਸੀਗਾ, ਇਹਨਾਂ ਮਗਰ ਬੰਦੇ ਜਾਣਗੇ?
ਮੈਨੂੰ ਤਾਂ ਪਤਾ, ਹਾਂ ਜਾਣਗੇ, ਸਮੈਕ ਵੇਚਣ ਵਾਲੇ ਜਾਣਗੇ, ਆਹ ਪੁਲਿਸ ਵਾਲੇ ਨੇ ਉਹ ਜਾਣਗੇ, ਪਰ ਕਿਸਾਨ ਮਜ਼ਦੂਰ ਕੋਈ ਨਹੀਂ ਜਾਊਗਾ। ਹਾਂਜੀ,
ਤੇ ਪਹਿਲਾਂ ਚੱਲੇ ਗਏ ਦੋ ਹਜ਼ਾਰ ਬਾਈ ਤੋਂ ਪਹਿਲਾਂ ਨਾਲ ਨਾਲ
ਦੋ ਹਜ਼ਾਰ ਬਾਈ ਤੋਂ ਤੇ ਮੈਂ ਤੁਹਾਨੂੰ ਆਪ ਆਖਣ ਡਿਆ ਵੀ ਉਹ ਜਿਹੜੀਆਂ ਇਲੈਕਸ਼ਨਾਂ ਸੀ ਉਹ ਤੇ ਸਾਨੂੰ ਇਹਨੇ ਭਰਮਾ ਲਿਆ। ਅਸੀਂ ਇਹਦੇ ਪ੍ਰਚਾਰ 'ਚ ਆ ਗਏ। ਇਹ ਜਦੋਂ ਦਾ ਬਾਪੂ ਤੁਹਾਡੀਆਂ ਬੰਬੀਆਂ ਤੋਂ ਰਾਜ ਚੱਲ ਵੀ ਖੁਸ਼ ਹੋ ਗਏ। ਅਸੀਂ ਜੱਟ ਆ, ਸਾਡੇ ਜਿਗਰੇ ਬੜੇ ਵੱਡੇ ਆ। ਭਾਈ ਚਲੋ ਕੋਈ ਗੱਲ ਨਹੀਂ, ਆ ਲੈਣ ਦਿਓ ਮੁੰਡਾ ਨਵਾਂ ਕਿਤੇ ਮਰਜ਼ੀ। ਹੁਣ ਸਾਨੂੰ ਕੀ ਪਤਾ ਸੀ ਵੀ
ਮਤਲਬ ਸਰਕਾਰ ਤੁਸੀਂ ਇਹਨਾਂ ਦੀ ਬਣਾਈ ਸੀ ਜੀ, ਕਾਂਗਰਸ ਅਕਾਲੀ ਹਰਾਏ ਸੀਗੇ ਜੀ?
ਕਾਂਗਰਸ ਹਰਾਏ, ਇਸੇ ਕਰਕੇ ਹਰਾਏ। ਉਹ ਵੀ ਮੈਂ ਅੱਗੇ ਉੱਥੇ ਨਾਰਾ ਵੀ ਤੁਹਾਨੂੰ ਸੁਣਿਆ ਹੋਣਾ, ਚਿੱਟੇ ਮੰਗਲੇ ਨੀਲੇ ਮੋਰ, ਉਹ ਵੀ ਚੋਰ ਤੇ ਉਹ ਵੀ ਚੋਰ। ਅਸੀਂ ਨਾਰਾ ਲਾਉਂਦੇ ਹੁੰਦੇ ਹਾਂ, ਕਾਂਗਰਸ ਵੀ ਚੋਰ ਤੇ ਨੀਲੇ ਇਹ ਵੀ ਚੋਰ। ਤੇ ਹੁਣ ਇਹ ਜਿਹੜਾ ਅਸੀਂ ਇੱਥੇ ਵਿਸ਼ਵਾਸ ਕੀਤਾ, ਪਰ ਇਹਨੇ ਵਿਸ਼ਵਾਸਘਾਤ ਕੀਤੀ। ਤੇ ਵਿਸ਼ਵਾਸਘਾਤ ਕਰਨ ਦਾ ਤੁਹਾਨੂੰ ਪਤਾ ਹੀ ਕੀ ਹੁੰਦਾ। ਹਾਂਜੀ, ਬੁਰਾ ਹਾਲ ਹੁੰਦਾ ਹੈ।
ਬੁਰਾ ਹਾਲ ਹੀ ਹੁੰਦਾ ਹੈ। ਧੰਨਵਾਦ ਬਾਪੂ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਆ ਬਾਈ ਜੀ ਹੁਣਾਂ ਤੋਂ ਪੁੱਛਦੇ, ਇਹ ਨਹੀਂ ਤੁਹਾਡੇ ਤੋਂ, ਤੁਹਾਡੇ ਨਾਲ ਹੀ ਆ ਬਾਪੂ ਜੀ? ਅੱਛਾ ਠੀਕ ਹੈ, ਠੀਕ ਹੈ, ਠੀਕ ਹੈ ਜੀ, ਧੰਨਵਾਦ ਬਾਪੂ ਜੀ।
ਨਾ ਚੰਗਾ ਜੀ, ਬਹੁਤ ਬਹੁਤ ਧੰਨਵਾਦ।
ਠੀਕ ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ ਇਹ ਬਜ਼ੁਰਗ ਨੇ ਤਾਂ ਜਿਨ੍ਹਾਂ ਨੇ ਜਿਨ੍ਹਾਂ ਦਾ ਇਹ ਕਹਿਣਾ ਵੀ ਭਾਈ ਅਸੀਂ ਬੇਹੱਦ ਪਰੇਸ਼ਾਨ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਤੋਂ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ ਜਾਂ ਬਾਪੂ ਜੀ ਹੁਣਾਂ ਦੇ ਵਿਚਾਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।